ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਇਰਾਨ ਦੀ ਧਰਤੀ ਦੇ ਉੱਪਰ ਜਿਹੜੀ ਤਬਾਹੀ ਮੱਚੀ ਹੋਈ ਹੈ, ਉਸ ਦੇ ਪਿੱਛੇ ਖੜਾ ਹੈ ਇੱਕ ਸ਼ੈਤਾਨੀ ਪਰਿੰਦਾ, ਜਿਹੜਾ ਕਿ ਜਦੋਂ ਆਉਂਦਾ ਹੈ ਤਾਂ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੁੰਦੀ ਅਤੇ ਜਦੋਂ ਜਾਂਦਾ ਹੈ ਤਾਂ ਆਪਣੇ ਪਿੱਛੇ ਛੱਡ ਜਾਂਦਾ ਹੈ ਸਿਰਫ ਤਬਾਹੀ। ਅਸੀਂ ਗੱਲ ਕਰ ਰਹੇ ਹਾਂ ਅਮਰੀਕਾ ਦੇ ਸਪਿਰਿਟ ਟੂ ਬੰਬਰ ਦੀ, ਜਿਹੜਾ ਕਿ ਦੁਨੀਆ ਦੇ ਕਿਸੇ ਵੀ ਕੋਨੇ ਤੱਕ ਮਾਰ ਕਰ ਸਕਦਾ ਹੈ ਅਤੇ ਉਹ ਵੀ ਬਿਨਾਂ ਕਿਸੇ ਰਡਾਰ ਦੇ ਵਿੱਚ ਆਏ। ਤੇ ਹੁਣ ਇਹ ਸ਼ੈਤਾਨੀ ਪਰਿੰਦਾ ਟੁੱਟ ਪਿਆ ਹੈ ਇਰਾਨ ਦੇ ਉੱਪਰ। ਉਸ ਨੇ ਇਰਾਨ ਦੇ ਤਿੰਨ ਵੱਡੇ ਨਿਊਕਲੀਅਰ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਅਤੇ ਇਰਾਨੀਆਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਹਮਲਾ ਕਦੋਂ ਤੇ ਕਿਵੇਂ ਹੋਇਆ ਹੈ। B two Spirit bomber ਕੋਈ ਆਮ ਪਲੇਨ ਨਹੀਂ ਹੈ। ਇਹ ਅਮਰੀਕਾ ਦੀ ਏਅਰ ਫੋਰਸ ਦਾ ਸਭ ਤੋਂ ਖਤਰਨਾਕ ਅਤੇ ਖਾਮੋਸ਼ ਬੰਬਰ ਹੈ। ਇਸ ਦੀ ਖਾਸੀਅਤ ਇਹ ਹੈ ਕਿ ਰੇਡਾਰ ਇਸ ਨੂੰ ਪਕੜ ਹੀ ਨਹੀਂ ਸਕਦੀ। ਦੁਸ਼ਮਣਾਂ ਨੂੰ ਇਸ ਦਾ ਪਤਾ ਹੀ ਨਹੀਂ ਲੱਗਦਾ ਕਿ ਇਹ ਕਦੋਂ ਆਇਆ ਅਤੇ ਕਦੋਂ ਚਲਾ ਗਿਆ। ਜਦੋਂ ਤੱਕ ਦੁਸ਼ਮਣਾਂ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਉਦੋਂ ਤੱਕ ਇਹ ਆਪਣਾ ਕੰਮ ਕਰਕੇ ਵਾਪਸ ਆਪਣੇ ਟਿਕਾਣੇ ਤੇ ਚਲਾ ਜਾਂਦਾ ਹੈ। ਅਮਰੀਕਾ ਨੇ ਜਦੋਂ ਇਰਾਨ ਤੇ ਹਮਲਾ ਕਰਨ ਦਾ ਫੈਸਲਾ ਲਿਆ ਤਾਂ ਉਹਨਾਂ ਨੇ ਕਿਸੇ ਵੀ ਫਾਈਟਰ ਜੈਟ ਜਾਂ ਕਿਸੇ ਵੀ ਮਿਜ਼ਾਈਲ ਨੂੰ ਮੈਦਾਨ ਦੇ ਵਿੱਚ ਨਹੀਂ ਉਤਾਰਿਆ, ਬਲਕਿ ਉਹਨਾਂ ਨੇ ਭੇਜਿਆ B two. B two ਇੱਕ ਅਜਿਹਾ ਪਲੇਨ ਹੈ ਜਿਹੜਾ ਇੱਕ ਸਮੇਂ ਦੇ ਵਿੱਚ ਅਠਾਰਾਂ ਟਨ ਤੋਂ ਵੀ ਜ਼ਿਆਦਾ ਬੰਬ ਲੈ ਕੇ ਉੱਡ ਸਕਦਾ ਹੈ ਤੇ ਸਿਰਫ ਬੰਬ ਹੀ ਨਹੀਂ, ਇਹ ਪਰਮਾਣੂ ਹਥਿਆਰ ਲੈ ਕੇ ਵੀ ਜਾ ਸਕਦਾ ਹੈ। ਇਸ ਦੀ ਉਡਾਨ ਸੀਮਾ ਇੰਨੀ ਲੰਮੀ ਹੈ ਕਿ ਇਹ ਅਮਰੀਕਾ ਤੋਂ ਉੱਡ ਕੇ ਸਿੱਧਾ ਇਰਾਨ ਅਤੇ ਇਰਾਨ ਤੋਂ ਸਿੱਧਾ ਅਮਰੀਕਾ ਵਾਪਸ ਆ ਜਾਏ, ਉਹ ਵੀ ਬਿਨਾਂ ਕਿਤੇ ਰੁਕੇ ਅਤੇ ਬਿਨਾਂ ਕਿਤੇ ਦੇਖੇ। ਇਸ ਦੀ ਰਫ਼ਤਾਰ ਸਬਸੋਨਿਕ ਹੈ, ਭਾਵ ਕਿ ਇਸ ਦੀ ਰਫ਼ਤਾਰ ਬਹੁਤ ਜ਼ਿਆਦਾ ਨਹੀਂ ਹੈ। ਇਸ ਦਾ ਕੰਮ ਰਫ਼ਤਾਰ ਦੇ ਨਾਲ ਨਹੀਂ ਹੁੰਦਾ, ਬਲਕਿ ਚੋਰੀ ਦੇ ਨਾਲ ਹੁੰਦਾ ਹੈ। ਇਹ ਆਉਂਦਾ ਹੈ ਅਤੇ ਚਲਾ ਜਾਂਦਾ ਹੈ ਤੇ ਦੁਸ਼ਮਣਾਂ ਨੂੰ ਇਸ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਕਿ ਇਹ ਸਭ ਕੁਝ ਤਬਾਹ ਕਰਕੇ ਚਲਾ ਜਾਂਦਾ। ਇਰਾਨ ਦੇ ਜਿਨ੍ਹਾਂ ਤਿੰਨ ਨਿਊਕਲੀਅਰ ਟਿਕਾਣਿਆਂ ਤੇ ਹਮਲਾ ਹੋਇਆ, ਇਹ ਤਿੰਨ ਟਿਕਾਣੇ ਇਰਾਨ ਦੀ ਸਭ ਤੋਂ ਵੱਡੀ ਤਾਕਤ ਸੀ। ਇੱਥੋਂ ਹੀ ਇਰਾਨ ਆਪਣੇ ਯੂਰੇਨੀਅਮ ਨੂੰ ਸਮਰਿੱਧ ਕਰਦਾ ਸੀ ਅਤੇ ਪਰਮਾਣੂ ਬੰਬ ਬਣਾਉਣ ਦੇ ਬਹੁਤ ਜ਼ਿਆਦਾ ਨੇੜੇ ਸੀ। ਪਰ ਇਹ ਸਭ ਅਮਰੀਕਾ ਨੂੰ ਮਨਜ਼ੂਰ ਨਹੀਂ ਸੀ। ਪਹਿਲਾਂ ਤਾਂ ਅਮਰੀਕਾ ਨੇ ਇਰਾਨ ਨੂੰ ਚੇਤਾਵਨੀ ਦਿੱਤੀ ਕਿ ਗੱਲਬਾਤ ਕਰ ਲਵੋ, ਪਰ ਜਦੋਂ ਇਰਾਨ ਨਹੀਂ ਮੰਨਿਆ ਤਾਂ ਅਮਰੀਕਾ ਨੇ B two ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ। ਅਮਰੀਕਾ ਨੇ ਇਕੱਠੇ ਤਿੰਨ B two bomber ਰਵਾਨਾ ਕੀਤੇ ਅਤੇ ਇਹਨਾਂ B two bomber ਦੇ ਵਿੱਚ ਮੌਜੂਦ ਸਨ G B U fifty seven bunker buster bomb. ਇਹ ਬੰਮ ਅਜਿਹੇ ਬੰਮ ਹੁੰਦੇ ਹਨ ਜਿਹੜੇ ਕਿ ਜ਼ਮੀਨ ਦੇ ਦੋ ਸੌ ਫੁੱਟ ਥੱਲੇ ਵੀ ਬੰਕਰਾਂ ਨੂੰ ਨਹੀਂ ਛੱਡਦੇ। ਜਦੋਂ ਅਮਰੀਕਾ ਨੇ ਇਰਾਨ ਤੇ ਹਮਲਾ ਕੀਤਾ ਤਾਂ ਉਸ ਹਮਲੇ ਨੇ ਇਰਾਨ ਦੇ ਹੋਸ਼ ਉਡਾ ਦਿੱਤੇ। ਉਹਨਾਂ ਨੇ ਜ਼ਮੀਨ ਦੇ ਥੱਲੇ ਚਾਲੀ ਫੁੱਟ ਡੂੰਘੇ ਖੱਡੇ ਕਰ ਦਿੱਤੇ, ਉਹਨਾਂ ਦੀਆਂ ਰੇਡੀਓ ਐਕਟਿਵ ਮਸ਼ੀਨਾਂ ਨੂੰ ਤਬਾਹ ਕਰ ਦਿੱਤਾ ਅਤੇ ਸਾਰੀ ਨਿਊਕਲੀਅਰ ਫੈਸਿਲਿਟੀ ਨੂੰ ਰਾਖ ਕਰ ਦਿੱਤਾ।
ਇਰਾਨੀ ਸੈਨਿਕਾਂ ਨੂੰ ਸਮਝ ਹੀ ਨਹੀਂ ਆਇਆ ਕਿ ਹਮਲਾ ਕਿੱਥੋਂ ਹੋਇਆ ਹੈ, ਕਿਉਂਕਿ ਨਾ ਹੀ ਕੋਈ ਸੈਟੇਲਾਈਟ ਤਸਵੀਰ ਸਾਹਮਣੇ ਆਈ, ਨਾ ਹੀ ਕੋਈ ਮਿਸਾਈਲ ਟਰੈਕ ਅਤੇ ਨਾ ਹੀ ਕੋਈ ਰਡਾਰ ਅਲਰਟ ਆਇਆ। ਇਹ B to ਇਸ ਤਰ੍ਹਾਂ ਆਉਂਦਾ ਹੈ ਜਿਵੇਂ ਕਿ ਬੰਦੇ ਨੂੰ ਮੌਤ ਆਉਂਦੀ ਹੈ, ਜਿਹੜੀ ਕਿ ਆ ਤਾਂ ਜਾਂਦੀ ਹੈ ਪਰ ਦਿਖਾਈ ਨਹੀਂ ਦਿੰਦੀ। B to ਦੇ ਵਿੱਚ ਇੰਨੀ ਟੈਕਨੋਲੋਜੀ ਭਰੀ ਹੈ ਕਿ ਇਹ ਆਪਣੇ ਆਪ ਰਸਤਾ ਤੈਅ ਕਰ ਲੈਂਦਾ ਹੈ, ਉਹ ਵੀ ਇਹ ਕਿਸੇ G P S ਦੇ ਦੁਆਰਾ ਨਹੀਂ ਤੈਅ ਕਰਦਾ, ਬਲਕਿ ਇਨਸਾਨਾਂ ਦੁਆਰਾ ਬਣਾਏ ਗਏ ਸੁਪਰ ਸੈਂਸਰ ਦੇ ਨਾਲ ਤੈਅ ਕਰਦਾ ਹੈ। ਇਹ ਦੁਸ਼ਮਣਾਂ ਦੀਆਂ ਹਵਾ ਵਿੱਚ ਚੱਲ ਰਹੀਆਂ ਗੱਲਾਂ ਨੂੰ ਸੁਣ ਸਕਦਾ ਹੈ ਅਤੇ ਗਰਾਊਂਡ ਤੋਂ ਮਿਲ ਰਹੀ ਗਰਮੀ ਨੂੰ ਦੇਖ ਸਕਦਾ ਹੈ ਅਤੇ ਆਪਣੇ ਬੰਬ ਨੂੰ ਸਿੱਧਾ ਦੁਸ਼ਮਣਾਂ ਦੇ ਸੀਕਰੇਟ ਬੰਕਰ ਦੇ ਉੱਪਰ ਸੁੱਟਦਾ ਹੈ। ਇਹ ਇੱਕ ਅਜਿਹਾ ਵਿਮਾਨ ਹੈ ਜਿਸ ਨੂੰ ਕਿ ਦੁਸ਼ਮਣ ਨਾ ਹੀ ਦੇਖ ਸਕਦਾ ਹੈ, ਨਾ ਹੀ ਸੁਣ ਸਕਦਾ ਹੈ ਅਤੇ ਨਾ ਹੀ ਰੋਕ ਸਕਦਾ ਹੈ। ਹੁਣ ਤੁਸੀਂ ਦੇਖੋ ਕਿ ਇਰਾਨ ਜਿਹੜੇ ਪਰਮਾਣੂ ਬੰਬ ਸਾਲਾਂ ਤੋਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, B to ਨੇ ਉਹਨਾਂ ਦੇ ਵੱਡੇ ਪਲਾਂਟ ਇੱਕ ਝਟਕੇ ਦੇ ਵਿੱਚ ਤਬਾਹ ਕਰ ਦਿੱਤੇ ਅਤੇ ਹੁਣ ਇਰਾਨ ਦੇ ਨਿਊਕਲੀਅਰ ਵਿਗਿਆਨੀਆਂ ਦੇ ਕੋਲ ਕੁਝ ਵੀ ਨਹੀਂ ਬਚਿਆ। ਅਮਰੀਕਾ ਨੇ ਬਿਨਾਂ ਆਪਣੀ ਫੌਜ ਮੈਦਾਨ ਦੇ ਵਿੱਚ ਉਤਾਰੇ ਸਿਰਫ ਹਵਾਈ ਹਮਲੇ ਦੇ ਨਾਲ ਅਮਰੀਕਾ ਦਾ ਸਭ ਕੁਝ ਤਬਾਹ ਕਰ ਦਿੱਤਾ ਅਤੇ ਇਹ ਸਭ ਕੁਝ ਕੀਤਾ ਹੈ ਅਮਰੀਕਾ ਦੇ B two bomber ਨੇ। ਇਸ ਦਾ ਸਿੱਧਾ ਮਤਲਬ ਹੈ ਕਿ ਜੋ ਵੀ ਦੇਸ਼ ਅਮਰੀਕਾ ਦੇ ਨਾਲ ਲੜੇਗਾ, ਉਸ ਨੂੰ ਸਭ ਤੋਂ ਪਹਿਲਾਂ ਆਸਮਾਨ ਦੇ ਵੱਲ ਦੇਖਣਾ ਪਵੇਗਾ, ਕਿਉਂਕਿ ਹੁਣ ਮੌਤ ਬੁਲੇਟ ਦੇ ਨਾਲ ਨਹੀਂ ਬਲਕਿ ਬਟਨ ਦੱਬਣ ਦੇ ਨਾਲ ਆਉਂਦੀ ਹੈ ਅਤੇ ਇਹ ਬਟਨ ਹੈ ਅਮਰੀਕਾ ਦਾ B two bomber। ਇਸ ਹਮਲੇ ਦੇ ਨਾਲ ਇਰਾਨ ਬੌਖਲਾ ਗਿਆ ਹੈ ਅਤੇ ਉਹ ਹੁਣ ਕੁਝ ਵੀ ਨਹੀਂ ਕਰ ਸਕਦਾ ਅਤੇ ਜੇਕਰ ਉਸ ਦੇ ਕੋਲ ਕੁਝ ਬਚ ਵੀ ਜਾਂਦਾ ਤਾਂ ਉਹਨਾਂ ਲਈ B to ਨੂੰ ਟਾਰਗੇਟ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਸੀ। B to ਦੀ ਬਣਾਵਟ ਅਜਿਹੀ ਹੈ ਕਿ ਰਡਾਰ ਵੀ ਧੋਖਾ ਖਾ ਜਾਏ। ਦੇਖਣ ਵਿੱਚ ਤਾਂ ਇਹ U F O ਵਰਗਾ ਲੱਗਦਾ ਹੈ, ਪਰ ਇਹ ਬਿਨਾਂ ਪੂੰਛ ਵਾਲਾ, ਬਿਨਾਂ ਟੇਲ ਫਿਨ ਵਾਲਾ ਤਿਕੋਣ ਵਰਗ ਦਾ ਕਾਲਾ ਪਰਿੰਦਾ, ਜਿਹੜਾ ਕਿ ਜ਼ਮੀਨ ਤੋਂ ਪੰਜਾਹ ਹਜ਼ਾਰ ਫੁੱਟ ਉੱਚਾ ਉੱਡਦਾ ਹੈ, ਇਹ ਦੁਸ਼ਮਣਾਂ ਦੇ ਸਿਰ ਤੇ ਤਬਾਹੀ ਮਚਾ ਦਿੰਦਾ ਹੈ। ਹੁਣ ਇਰਾਨ ਦੇ ਸਾਰੇ ਨਿਊਕਲੀਅਰ ਪਲਾਂਟ ਠੱਪ ਹੋ ਚੁੱਕੇ ਹਨ। ਜਿਹੜਾ ਬੰਮ ਇਰਾਨ ਬਣਾਉਣ ਦਾ ਸੁਪਨਾ ਦੇਖ ਰਿਹਾ ਸੀ, ਉਹ ਸਿਰਫ ਇੱਕ ਸੁਪਨਾ ਬਣ ਕੇ ਰਹਿ ਗਿਆ ਅਤੇ ਅਮਰੀਕਾ ਨੇ ਸਾਫ਼ ਕਹਿ ਦਿੱਤਾ ਕਿ ਜੇਕਰ ਦੁਬਾਰਾ ਕੋਸ਼ਿਸ਼ ਕੀਤੀ ਤਾਂ ਹੁਣ ਸਿਰਫ ਨਿਊਕਲੀਅਰ ਸਾਈਟਾਂ ਨਹੀਂ ਬਲਕਿ ਤੁਹਾਡਾ ਪੂਰਾ ਸ਼ਾਸਨ ਤਬਾਹ ਕਰ ਦਿੱਤਾ ਜਾਵੇਗਾ ਅਤੇ ਇਹ ਧਮਕੀ ਨਹੀਂ ਬਲਕਿ B to ਵੱਲੋਂ ਇੱਕ ਚੇਤਾਵਨੀ ਹੈ। ਅੱਜ ਜਿਹੜੇ ਲੋਕ ਸੋਚਦੇ ਹਨ ਕਿ ਜੰਗ ਸਿਰਫ ਮਿਜ਼ਾਈਲਾਂ ਦੇ ਨਾਲ ਹੁੰਦੀ ਹੈ, ਉਹਨਾਂ ਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਅਮਰੀਕਾ ਦੇ ਕੋਲ ਅਜਿਹੀ ਟੈਕਨੋਲੋਜੀ ਹੈ ਜਿਸ ਦੇ ਨਾਲ ਕਿ ਉਹ ਪੂਰੀ ਦੀ ਪੂਰੀ ਫੈਕਟਰੀ ਜਾਂ ਪੂਰਾ ਦਾ ਪੂਰਾ ਸ਼ਹਿਰ ਤਬਾਹ ਕਰ ਸਕਦੇ ਹਨ ਅਤੇ ਜੇਕਰ ਦੁਸ਼ਮਣ ਫੇਰ ਵੀ ਨਾ ਮੰਨੇ ਤਾਂ ਉਸ ਤੋਂ ਬਾਅਦ ਆਏਗਾ B to, ਉਹ ਵੀ ਜ਼ਿਆਦਾ ਅਤੇ ਹੋਰ ਖਤਰਨਾਕ ਬੰਬਾਂ ਦੇ ਨਾਲ। ਹੁਣ ਦੁਨੀਆ ਦੇ ਵਿੱਚ ਜੇਕਰ ਸਭ ਤੋਂ ਡਰਾਉਣੀ ਚੀਜ਼ ਹੈ ਤਾਂ ਉਹ ਹੈ B to ਦਾ ਪਰਛਾਵਾਂ।
ਅਤੇ ਇਹ ਪਰਛਾਵਾਂ ਜੇਕਰ ਕਿਸੇ ਦੇਸ਼ ਤੇ ਡਿੱਗ ਪਿਆ ਤਾਂ ਉਸ ਦਾ ਸੂਰਜ ਕਦੇ ਨਹੀਂ ਚੜ੍ਹੇਗਾ। ਇਹ ਅਮਰੀਕਾ ਵੱਲੋਂ ਧਮਕੀ ਨਹੀਂ ਬਲਕਿ ਚੇਤਾਵਨੀ ਹੈ ਕਿ ਜੇਕਰ ਕੋਈ ਵੀ ਦੇਸ਼ ਸ਼ਾਂਤੀ ਭੰਗ ਕਰੇਗਾ ਤਾਂ ਉਹਨਾਂ ਲਈ ਉਤਰੇਗਾ B two bomber, ਸਭ ਤੋਂ ਖਾਮੋਸ਼ ਅਤੇ ਸਭ ਤੋਂ ਖਤਰਨਾਕ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਜਾਣਕਾਰੀ ਕਿਵੇਂ ਦੀ ਲੱਗੀ। ਤਾਂ ਮਿਲਦੇ ਹਾਂ ਅਗਲੀ ਜਾਣਕਾਰੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।